ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨਾਲ ਦੇ ਪਿੰਡਾਂ 'ਚ ਪੰਜ ਗਰਾਈ ਕਲਾਂ ਬਿਲਕੁਲ ਨਾਲ ਹੈ। ਇਹ ਤੋਂ ਬਿਨਾਂ ਇੱਕ ਪਾਸੇ ਜਿਉਣ ਵਾਲਾ, ਲੰਡੇ ਰੋਡੇ ਇਧਰਲੇ ਪਾਸੇ ਦੇ ਪਿੰਡ ਨੇੜ ਆ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਦਾ ਆਪ ਦਾ ਇੱਕ ਛੋਟਾ ਜਿਹਾ ਫਾਰਮ ਤੇ ਇੱਥੇ ਕਾਫੀ ਸਾਰੇ ਨਗ ਜਿਹੜੇ ਉਹ ਗਾਵਾਂ ਦੇ ਰੱਖੇ ਹੋਏ ਆ। ਅੱਜ ਦੀ ਵੀਡੀਓ ਚ ਇੱਕ ਇਹ ਵਹਿੜ ਬਾਈ ਨੇ ਵਿਕਾਊ ਕੀਤੀ ਹੈ, ਤਾਜੀ ਇਹ ਸੂਈ ਵੀ ਹੈ। ਡਿਟੇਲ 'ਚ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹਨੂੰ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਆਓ ਡਿਟੇਲ ਪੁੱਛੀਏ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਪ੍ਰੀਤ, ਅੱਜ ਜਿਹੜੀ ਇਹ ਵਹਿੜ ਆਪਾਂ ਵੇਚਣ ਲੱਗੇ ਉਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਪਹਿਲਾ ਸੂਆ ਸੂਈ ਹੈ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਹੈਗਾ ਇਹਦਾ 17-18 ਕੁ ਕਿੱਲੋ।
17-18 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਇਸ ਟਾਈਮ ਹੈਗਾ।
ਹਾਂਜੀ।
ਬੱਚਾ ਵੱਛਾ ਨਾਲ ਹੀ?
ਬੱਚਾ ਵੱਛਾ ਹੈ।
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਡਿਮਾਂਡ 88,000।
88,000। ਤੋਰ ਕੇ ਇਹਨੂੰ ਖੋਲ੍ਹੋ ਦੋਸਤੋ, 88,000 ਰੇਟ ਹੈ। ਕੁਆਲਿਟੀ ਵਾਲੇ ਪੱਖ ਤੋਂ ਜੇ ਦੇਖਦੇ ਹਾਂ, ਇੱਕ ਤਾਂ ਬਰੀਡ ਪਿਓਰ HF ਦਿਸਦੀ ਹੈ ਤੇ ਇਹਦੇ ਹਵਾਨੇ ਦੀ ਕੁਆਲਿਟੀ ਬੜੀ ਜ਼ਬਰਦਸਤ ਹੈ। ਸੂਆ ਪਹਿਲਾ ਹੈ, 5-6 ਦਿਨਾਂ ਦੀ ਸੂਈ ਹੈ ਤੇ ਦੁੱਧ ਜਿਹੜਾ ਉਹ 17-18 ਕਿਲੋ ਇਹ ਦੇ ਰਹੀ ਹੈ। ਹਵਾਨਾ ਇਦਾਂ ਦਾ ਦੋਸਤੋ ਵੀ ਭਾਵੇਂ 10 ਸੂਏ ਚੋਲੋ ਜੇ, ਹਵਾਨਾ ਟੁੱਟਦਾ ਨਹੀਂ। ਜਿੰਨੀਆਂ ਵੀ ਵੱਛੀਆਂ ਕਰਮ ਵਾਲੀ ਦੇਊਗੀ ਟੌਪ ਦੀਆਂ ਹੀ ਹੋਣਗੀਆਂ। ਬਾਕੀ ਇਹ ਜਿੱਦਾਂ ਦੀ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਥੋੜੀ ਜਿਹੜੀ ਉਹ ਘੱਟ ਸੰਭਾਲ ਹੋਈ ਇਹਦੀ, ਬਰੀਡ ਵਾਈਜ਼ ਚੰਗੀ ਹੈ, ਹਵਾਨਾ ਅੱਗੋਂ ਵੀ ਚੰਗਾ ਤੇ ਪਿਛਾਂੋਂ ਵੀ ਹਵਾਨਾ ਬਹੁਤ ਸੋਹਣਾ। ਹਰਪ੍ਰੀਤ ਬਾਈ, ਅੱਗੇ ਕਿਹੜਾ ਹੋਰ ਕਢਾਉਣਾ ਇਹਦਾ? ਉਹ ਦੋਸਤੋ, ਇੱਕ ਸੋਹਣੇ ਹਵਾਨੇ ਦੀ ਤੁਹਾਨੂੰ ਵਹਿੜ ਦਿਖਾ ਰਿਹਾ ਮੈਂ। ਅਗਾੜੀ ਹਵਾਨੇ ਦੀ ਜਿੰਨੀ ਚੰਗੀ ਓਨਾ ਹੀ ਪਿਛਾਂੋਂ ਹਵਾਨਾ ਚੰਗਾ ਤੇ ਅਡਰ ਅਟੈਚਮੈਂਟ ਹੁੰਦੀ ਹੈ ਬਾਡੀ ਦੇ ਨਾਲ ਤੇ ਉਹ ਬੜੀ ਜ਼ਬਰਦਸਤ ਦਿਸਦੀ ਹੈ। ਤੁਸੀਂ ਦੇਖੋ ਹਵਾਨਾ। ਦੂਜੇ ਸੂਏ 'ਚ ਕਰਮ ਵਾਲੀ ਜਦੋਂ ਚੰਗੇ ਦੁੱਧ ਤੇ ਆਊਗੀ ਤੇ ਨਾਲ ਇਹਦਾ ਸਰੀਰ ਭਰ ਜੂਗਾ ਪੂਰਾ, ਤਾਂ ਫਿਰ ਤੁਸੀਂ ਇਹੀ ਹਵਾਨਾ ਦੇਖਿਓ ਕਿੰਨਾ ਕੁ ਜੱਚਦਾ। ਅਗਲੇ ਪਾਸਿਓਂ ਵੀ ਹਵਾਨਾ ਉਸੇ ਤਰ੍ਹਾਂ ਹੀ ਪਿਛਲੇ ਪਾਸਿਓਂ ਹਵਾਨਾ ਅਟੈਚ ਫੁੱਲ ਆ ਬਾਡੀ ਦੇ ਨਾਲ। ਪੂਰੇ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਨਜ਼ਰ ਆਉਣਗੀਆਂ ਦੋਸਤੋ। ਬਾਕੀ ਜੋ ਚੀਜ਼ ਹੈ ਉਹ ਤੁਸੀਂ ਦੇਖਣੀ ਹੈ। ਥਣ ਜਿਹੜੇ ਇਹਦੇ ਆਪ ਆ ਕੇ ਤੁਸੀਂ ਹੱਥੀਂ ਚੋ ਕੇ ਦੇਖ ਲੈਣਾ, ਪਸ਼ੂ ਨੂੰ ਪਸੰਦ ਤੁਸੀਂ ਕਰਕੇ ਉਦੋਂ ਬਾਅਦ ਚ ਉਹਦੀ ਪਰਖ ਵੀ ਤੁਸੀਂ ਕਰਨੀ ਹੈ। ਸੋ ਦੋਸਤੋ, ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਹੀ ਦਿੰਨੇ ਆ। ਬੱਚਾ ਵੱਛਾ ਹੈ ਤੇ ਨਾੜੂਆ ਜ਼ਰੂਰ ਨਾਲ ਦੇਖ ਲਓ। ਬਾਕੀ ਸੀਲ ਸ਼ਰੀਫ ਵਹਿੜ ਹੈ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ।
ਸੀਲ ਤਾਂ ਬਹੁਤ ਹੈ।
ਵੈਸੇ ਤਾਂ ਬਰੀਡ ਹੀ ਇਦਾਂ ਦੀ ਰਹਿੰਦੀ HF ਹੈ, ਤੇ ਬਾਕੀ ਚੁਆਈ ਦੀ ਵੀ ਪੋਲੀ ਹੋਊਗੀ ਕਿਉਂਕਿ ਬੱਚਾ ਲਾਤਾ ਹੈ, ਤੇ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜਦੋਂ ਪੂਰਾ ਪਸਮਾ ਇਹ ਕਰ ਜਾਂਦੀ ਹੈ। ਹਵਾਨੇ ਦਾ ਰੁੱਖ ਬੜਾ ਸੋਹਣਾ ਦੋਸਤੋ ਇਹਦਾ ਦਿਸਦਾ ਹੈ। ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਸੀ ਵੀ ਇਹ ਫਿਕਸ ਹਵਾਨੇ ਦੀ ਹੈ ਬਿਲਕੁਲ। ਸੋ ਦੋਸਤੋ, ਥਣਾਂ ਦੇ ਵਿੱਚੋਂ ਧਾਰ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਹਰਪ੍ਰੀਤ ਬਾਈ, ਘੱਟ ਹੀ ਤੂੰ ਚੋਂਦਾ ਲੱਗਦਾ ਤੂੰ।
ਮੈਂ ਤਾਂ ਮਸ਼ੀਨ ਕਰਕੇ ਗਈ।
ਮਸ਼ੀਨ ਹੀ ਲਾ ਦਿੰਦੇ ਉਹਨੇ।
ਮਸ਼ੀਨ ਲਾ।
ਠੀਕ ਹੈ, ਬਸ ਧਾਰਾਂ ਦੋਸਤੋ ਦੇਖ ਲਓ ਤੁਸੀਂ। ਠੀਕ ਹੈ ਬਾਈ, ਪਿਛਲੇ ਥਣਾਂ 'ਚ ਕੱਲੇ ਕੱਲੇ ਦੀ ਮਾਰ ਲਈ ਧਾਰ। ਸੋ ਇਹ ਪਿਛਲੇ ਥਣਾਂ 'ਚੋਂ ਧਾਰ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਛੱਡ ਦਿਓ ਬਾਈ। ਸੋ ਦੋਸਤੋ, ਇਹ ਵੈੜ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ, ਬਾਕੀ ਪਾਸ ਆ ਕੇ ਕਰ ਲਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।